ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ ਲੰਗਰ ਲੈ ਕੇ, ਕੀ ਕਹਿਣਾ ਹੈ? ਕੀ ਨਾਮ?
ਨਮਸਤੇ, ਮੈਂ ਹਰਮਨ ਸਮਾਜ ਸੇਵਿਕਾ। ਸਾਡੇ ਪਰਸੋਂ ਦਾ ਬਠਿੰਡਾ ਸ਼ਹਿਰ ਵਿੱਚ ਸਾਈ ਨਗਰ ਵਿੱਚ ਬਹੁਤ ਹੀ ਮਾੜਾ ਹਾਲ ਹੋਇਆ ਕਿ ਇਹ ਦੁਖਦਾਈ ਘਟਨਾ ਹੈਗੀ ਇੱਕ ਤਰ੍ਹਾਂ ਦੀ। ਦੇਖੋ, ਸਰਕਾਰਾਂ ਨੂੰ ਵੀ ਚਾਹੀਦਾ ਹੈਗਾ ਇਹਨਾਂ ਦੇ ਲਈ ਸੋਚਣਾ ਚਾਹੀਦਾ ਹੈਗਾ, ਪਰ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਹੈਗੀਆਂ ਉਹਨਾਂ ਨੇ ਆਪਣੇ ਲੈਵਲ ਤੇ ਇਹਨਾਂ ਦਾ ਕੀਤਾ ਤੇ ਸਾਨੂੰ ਵੀ ਬੜਾ ਦੁੱਖ ਹੋਇਆ ਇਹ ਸੁਣ ਕੇ ਵੀ ਸਾਡੇ ਬਠਿੰਡਾ ਸ਼ਹਿਰ ਚ ਸਾਈ ਨਗਰ ਚ ਏਦਾਂ ਬਾੜ ਜੀ ਇੱਕਦਮ ਆਈ ਹੈ ਬੰਨ ਟੁੱਟਣ ਕਰਕੇ। ਲੋਕਾਂ ਦਾ ਬਹੁਤ ਮਾੜਾ ਹਾਲ ਹੈਗਾ, ਜਿੰਨੇ ਕਿਸੇ ਨੇ ਵਿਚਾਰਿਆਂ ਨੇ ਰੋਟੀ ਵੀ ਨਹੀਂ ਬਣਾਈ। ਇਸ ਲਈ ਸਾਡੀ ਸੰਸਥਾ ਵੱਲੋਂ ਇਹ ਉਪਰਾਲਾ ਹੁੰਦਾ ਰਹਿੰਦਾ ਹੈਗਾ ਤੇ ਅਸੀਂ ਵੀ ਅੱਜ ਇਹਨਾਂ ਵਾਸਤੇ ਇਹ ਲੰਗਰ ਲਗਾਇਆ ਹੈ।
ਮੈਡਮ, ਤੁਸੀਂ ਇੱਥੇ ਪਹੁੰਚੇ, ਕਿੰਨਾ ਕੁ ਨੁਕਸਾਨ ਦੇਖਿਆ ਲੋਕਾਂ ਦੇ?
ਇੱਥੇ ਕਾਫੀ ਨੁਕਸਾਨ ਦੇਖਿਆ ਹੈ ਸਰ ਅਸੀਂ, ਕਾਫੀ ਨੁਕਸਾਨ ਹੈ ਲੋਕਾਂ। ਦੇਖੋ, ਹਲੇ ਤੱਕ ਵੀ ਚੁੱਲ੍ਹੇ ਨਹੀਂ ਬਾਲੇ ਗਏ ਹੈਗੇ ਇੱਧਰ।
ਲੋਕੀ ਦੱਸ ਰਹੇ ਇੱਥੇ ਕੋਠੇ ਟੱਪ ਕੇ ਲੰਗਰ ਲੈਣ ਆ ਰਹੇ ਹੈ, ਕੀ ਕਹਿਣਾ ਤੁਸੀਂ?
ਹਾਂਜੀ। ਇਹੀ ਕਹਿਣਾ ਚਾਹੁੰਦੇ ਹਾਂ ਕਿ ਦੇਖੋ ਕਿੰਨਾ ਮਾੜਾ ਹਾਲ ਹੈਗਾ। ਦੇਖੋ, ਉਹਨਾਂ ਨੇ ਵਿਚਾਰੇ 3 ਦਿਨ ਹੋ ਗਏ, ਉਹਨਾਂ ਦੇ ਚੁੱਲ੍ਹੇ ਵੀ ਨਹੀਂ ਬਲੇ ਹੈਗੇ ਤੇ ਸਾਡੀ ਸੰਸਥਾ ਇਦਾਂ ਦੇ ਉਪਰਾਲੇ ਕਰਦੀ ਰਹਿੰਦੀ ਹੈ। ਸੋ ਅਸੀਂ ਇਸੇ ਕਰਕੇ ਇੱਥੇ ਪਹੁੰਚੇ ਹੈਗੇ, ਇਹਨਾਂ ਦੇ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਹੈਗਾ।
ਸਰਕਾਰ ਵੱਲੋਂ ਇਹਨਾਂ ਨੂੰ ਕੋਈ ਸਹੂਲਤ ਮੁਹੱਈਆ ਕਰਾਈ ਗਈ ਹੈ ਜਾਂ ਨਹੀਂ ਅਜੇ ਤੱਕ?
ਹਾਂਜੀ, ਮੈਨੂੰ ਤਾਂ ਲੱਗਦਾ ਨਹੀਂ ਸਰਕਾਰ ਵੱਲੋਂ ਕੋਈ ਇਦਾਂ ਦਾ ਕੁਝ ਹੋਇਆ ਹੈਗਾ, ਕਿਉਂਕਿ ਅਸੀਂ ਇਦਾਂ ਦਾ ਕੁਝ ਦੇਖਿਆ ਨਹੀਂ। ਜੋ ਵੀ ਕੁਝ ਕੀਤਾ ਸੰਸਥਾ ਵੱਲੋਂ ਹੀ ਹੋ ਰਿਹਾ ਹੈਗਾ। ਜਿਹੜੀਆਂ ਸੰਸਥਾਵਾਂ ਖੁੱਲੀਆਂ ਹੋਈਆਂ ਹੈਗੀਆਂ, ਉਹਨਾਂ ਨੇ ਆ ਕੇ ਇੱਥੇ ਜਿਹੜਾ ਉਪਰਾਲਾ ਕੀਤਾ ਸੰਸਥਾ ਵੱਲੋਂ ਹੀ ਹੋ ਰਿਹਾ ਹੈਗਾ ਜ਼ਿਆਦਾਤਰ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਹਨਾਂ ਦੇ ਵਾਸਤੇ?
ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹਾਂਗੀ, ਦੇਖੋ ਆਪਣੇ ਬਠਿੰਡਾ ਸ਼ਹਿਰ 'ਚ ਇਹ ਫਸਟ ਟਾਈਮ ਜਿਹੜਾ ਹੋਇਆ ਹੈਗਾ ਤੇ ਆਪਾਂ ਨੂੰ ਇਹਨਾਂ ਦਾ ਵੀ ਆਪਣਾ ਭਾਈਚਾਰਾ ਮੰਨ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਜੋ ਵੀ ਕਿਸੇ ਤੋਂ ਕੁਝ ਵੀ ਸਰਦਾ ਹੈਗਾ ਤਾਂ ਇਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈਗੀ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਬਸਤੀ ਹੈ ਇੱਥੇ?
ਆਪਣਾ ਨਾਮ ਜੀ ਹੈਪੀ ਕੁਮਾਰ ਹੈ ਜੀ। ਆਪਣੀ ਸਾਈ ਨਗਰ ਮਹੱਲੇ 'ਚ ਹੀ ਰਹਿੰਦੇ ਹਾਂ, ਇੱਥੇ 9 ਨੰਬਰ ਗਲੀ ਹੈ ਜੀ ਆਪਣੀ।
ਜੀ, ਕੀ ਹੋਇਆ ਕੀ ਸੀਗਾ ਤੇ ਇੱਥੇ ਸਰਕਾਰ ਵੱਲੋਂ ਕੋਈ ਸਹੂਲਤਾਂ ਦਿੱਤੀਆਂ ਗਈਆਂ ਜਾਂ ਨਹੀਂ?
ਇੱਥੇ ਹੋਇਆ ਇਹ ਸੀਗਾ ਜੀ, ਰਾਤ ਦੇ 1 ਵਜੇ ਦਾ ਟਾਈਮ ਸੀਗਾ, ਇੱਥੋਂ ਆਪਣੇ ਸੂਆ ਟੁੱਟ ਗਿਆ ਸੀਗਾ ਤੇ ਅਸੀਂ ਤਾਂ ਸੁੱਤੇ ਪਏ ਸੀ ਸਾਰੇ ਮਹੱਲੇ ਵਾਲੇ, ਤੇ ਜਿਵੇਂ ਕਿਸੇ ਨੂੰ ਪਤਾ ਲੱਗਿਆ ਉਹਨਾਂ ਨੇ ਸਾਰੇ ਮਹੱਲੇ 'ਚ ਇਨਫੋਰਮ ਕੀਤਾ, ਸਾਡੇ ਕੋਲ ਫੋਨ ਵਗੈਰਾ ਆਏ। ਅਸੀਂ ਤਾਂ ਤਕਰੀਬਨ 2:30 ਵਜੇ ਉੱਠੇ ਆਏ, ਡੇਢ ਘੰਟਾ ਸਾਨੂੰ ਬਾਅਦ ਪਤਾ ਲੱਗਿਆ। ਜਦੋਂ ਅਸੀਂ ਉੱਠੇ ਹਾਂ, ਬਾਹਰ ਜਦੋਂ ਗੇਟ ਖੋਲ੍ਹਿਆ, ਉਸ ਤੋਂ ਦੇਖਿਆ ਤਾਂ ਪਾਣੀ ਬਹੁਤ ਜ਼ਿਆਦਾ ਘਰ ਦੇ ਬਾਹਰ, ਮਤਲਬ ਸਾਡਾ ਜਿਹੜਾ ਘਰ ਸੀ ਉਹ ਘਿਰ ਚੁੱਕਾ ਸੀ ਪਾਣੀ ਨਾਲ। ਸਾਡੀ ਗੱਡੀ ਸੀ, ਅਸੀਂ ਉਹ ਬਸ ਉਹ ਗੱਡੀ ਕੱਢੀ ਓਨਲੀ ਇਕੱਲੀ, ਬਾਕੀ ਸਾਰਾ ਪਰਿਵਾਰ ਉੱਥੇ ਹੀ ਰਹਿ ਪਿਆ। ਜਦੋਂ ਅਸੀਂ ਬਾਹਰ ਆਏ ਹਾਂ ਇੱਥੇ, ਜਦੋਂ ਬਾਹਰ ਆ ਕੇ ਦੇਖਿਆ, ਆਪਣੇ ਐਮਸੀ ਜੈਨ ਸੀਗੇ ਤੇ ਆਂਟੀ ਕਮਲ ਜੀ ਤੇ ਮਹੱਲੇ ਵਾਲੇ ਇਕੱਠੇ ਹੋਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਐਂ ਕਰਕੇ ਸੂਆ ਟੁੱਟ ਗਿਆ ਜੀ।
ਜੀ, ਸਰਕਾਰ ਵੱਲੋਂ ਕੋਈ ਤੁਹਾਨੂੰ ਸਹੂਲਤ ਦਿੱਤੀ ਗਈ ਹੈ ਇੱਥੇ ਖਾਣ ਪੀਣ ਦੀ, ਜਿਸ ਤਰ੍ਹਾਂ ਇੱਥੇ ਪਾਣੀ ਦੀ ਤੁਹਾਡੇ ਮਕਾਨਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੈਗੀ ਹੈ ਇੱਥੇ?
ਨਹੀਂ, ਸਰਕਾਰ ਵੱਲੋਂ ਹਜੇ ਤੱਕ ਤਾਂ ਕੋਈ ਉਹ ਨਹੀਂ ਕੀਤਾ ਉਹਨਾਂ ਨੇ। ਅੱਜ ਜਿਵੇਂ ਉਸ ਟਾਈਮ ਤਾਂ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ, ਅਸੀਂ ਸਵੇਰ ਤੱਕ ਵੇਟ ਕਰਦੇ ਰਹੇ। ਉਸ ਤੋਂ ਬਾਅਦ ਅਸੀਂ ਖੁਦ ਜਾ ਕੇ ਬੀਬੀ ਵਾਲਾ ਪਿੰਡ, ਜਿਹੜੇ ਐਮਸੀ ਜੈਨ ਸੀਗੇ, ਉਹਨਾਂ ਦੀ ਆਪਦੀ ਗੱਡੀ ਤੇ ਜਾ ਕੇ ਬੀਬੀ ਵਾਲਾ ਪਿੰਡ ਸੂਆ ਜਿਹੜਾ ਹੈਗਾ ਉੱਥੇ ਅਸੀਂ ਬੰਦ ਕਰਵਾਇਆ ਗੇਟ। ਉਸ ਤੋਂ ਬਾਅਦ ਬੰਦ ਕਰਨ ਦੇ ਬਾਵਜੂਦ ਵੀ ਥੋੜਾ ਥੋੜਾ ਮਤਲਬ ਗੈਪ ਸੀਗਾ, ਪਾਣੀ ਫਿਰ ਵੀ ਆਉਂਦਾ ਰਿਹਾ। ਫਿਰ ਉਸ ਤੋਂ ਬਾਅਦ ਅਸੀਂ 4 ਵਜੇ ਫਿਰ ਦੁਬਾਰਾ ਗਏ ਉੱਥੇ, ਅਸੀਂ ਖੁਦ ਜਾ ਕੇ ਚੈੱਕ ਕਰਿਆ ਕਿ ਪਾਣੀ ਆ ਰਿਹਾ ਸੀਗਾ, ਪਾਣੀ ਬੰਦ ਨਹੀਂ ਹੋ ਰਿਹਾ ਸੀਗਾ। ਉਸ ਤੋਂ ਬਾਅਦ ਜਿਹੜੇ ਵੀ ਅਧਿਕਾਰੀ ਆਏ, ਉਹ ਇਹ ਕਹਿ ਕੇ ਜਾ ਰਹੇ ਸੀਗੇ ਵੀ ਕੋਈ ਗੱਲ ਨਹੀਂ, ਅਸੀਂ ਹੱਲ ਕਰਦੇ ਹਾਂ, ਕਰਦੇ ਹਾਂ। ਨਾ ਉਸ ਤੋਂ ਬਾਅਦ ਐਨਡੀਆਰਐਫ ਦੀ ਕੋਈ ਟੀਮ ਆਈ ਸਾਡੇ ਕੋਲ। ਜਿਹੜੇ ਸਾਡੇ ਰਿਸ਼ਤੇਦਾਰ ਸੀ ਮੁੰਡੇ, ਉਹ ਆਏ, ਉਹਨਾਂ ਨੇ ਸਾਡੇ ਨਾਲ ਲੱਗ ਕੇ ਜਿਹੜੇ ਲੇਡੀ ਸੀਗੇ ਜਾਂ ਬੱਚੇ ਸੀ, ਉਹਨਾਂ ਨੂੰ ਸਾਨੂੰ ਨਾਲ ਲਾ ਕੇ ਕਢਾਇਆ। ਕੋਈ ਐਨਡੀਆਰਐਫ ਦੀ ਕੋਈ ਟੀਮ ਨਹੀਂ ਆਈ ਸੀਗੀ, ਓਨਲੀ ਸਿਵਲ ਡਿਫੈਂਸ ਦੀ ਟੀਮ ਆਈ। ਉਹ ਵੀ ਕੀ ਕਰਦੇ, ਉਹ ਕਹਿੰਦੇ ਸੀ ਸਾਨੂੰ ਬੋਟ ਵਗੈਰਾ ਮਿਲੇ ਤਾਂ ਫੇਰ ਹੀ ਅਸੀਂ ਜਾ ਕੇ ਕੱਢ ਸਕਦੇ ਹਾਂ, ਤੇ ਐਨਡੀਆਰਐਫ ਵਗੈਰਾ ਦੀ ਕੋਈ ਟੀਮ ਨਹੀਂ ਆਈ। ਉਸ ਤੋਂ ਬਾਅਦ ਜਿਹੜੇ ਨਹਿਰੀ ਡਿਪਾਰਟਮੈਂਟ ਦੇ ਸੀਗੇ, ਉਹਨਾਂ ਨੂੰ ਅਸੀਂ ਦੱਸਿਆ, ਉਹ ਆਏ ਉੱਥੇ, ਉਹ ਕਹਿੰਦੇ ਵੀ ਪਾਣੀ ਦਾ ਵਹਾਅ ਜ਼ਿਆਦਾ, ਵੀ ਅਸੀਂ ਹਜੇ ਕੁਝ ਨਹੀਂ ਕਰ ਸਕਦੇ, ਵੀ ਜਦੋਂ ਪਾਣੀ ਰੁਕੂ ਉਸ ਤੋਂ ਬਾਅਦ ਹੀ ਆਪਾਂ ਕੋਈ ਹੱਲ ਕਰ ਸਕਦੇ ਹਾਂ।
ਜਿਹੜਾ ਹੁਣ ਘਰਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਲਈ ਤੁਸੀਂ ਕੋਈ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਇਹਦੇ ਬਾਰੇ?
ਹਾਂਜੀ, ਅਸੀਂ ਅੱਜ ਜਗਰੂਪ ਸਿੰਘ ਗਿੱਲ ਅੱਜ ਆਇਆ, ਸਗੋਂ ਦੀ ਉਹਨਾਂ ਨੂੰ ਤਾਂ ਇੱਕ ਦਿਨ ਪਹਿਲਾਂ ਆਉਣਾ ਚਾਹੀਦਾ ਸੀਗਾ, ਨਾਲ ਦੀ ਨਾਲ ਆਉਣਾ ਚਾਹੀਦਾ ਸੀ, ਬਟ ਉਹਨਾਂ ਨੇ ਅੱਜ ਡੇਢ ਦਿਨ ਬਾਅਦ ਅੱਜ ਆਇਆ ਉਹ। ਤੇ ਕਮਿਸ਼ਨਰ ਸਾਹਿਬ ਆਏ ਸੀ, ਲੇਡੀ ਸੀ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਮੈਡਮ ਦਾ ਕਿਹੜੇ ਸੀ, ਦੋਨੇ ਆਏ ਸੀਗੇ। ਉਹ ਕਹਿ ਕੇ ਗਏ ਆ ਵੀ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋਇਆ ਵੀ ਅਸੀਂ ਤੁਹਾਨੂੰ ਦੇਵਾਂਗੇ, ਵੀ ਚੈਕਿੰਗ ਕਰਕੇ ਜਦੋਂ ਪਾਣੀ ਸੁੱਕ ਗਿਆ ਉਸ ਤੋਂ ਬਾਅਦ ਘਰਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਚੈੱਕ ਕਰਕੇ ਵੀ ਅਸੀਂ ਕਹਿੰਦੇ ਅਸੀਂ ਤੁਹਾਨੂੰ ਮੁਆਵਜ਼ਾ ਦੇਵਾਂਗੇ। ਅਸੀਂ ਇੱਕ ਉਹਨਾਂ ਕੋਲ ਆਹ ਮੰਗ ਰੱਖੀ ਸੀਗੀ ਵੀ ਇਹ ਜਿਹੜਾ ਸੂਆ ਇਹ ਸੈਕਿੰਡ ਟਾਈਮ ਹੋਇਆ ਜੀ ਬ੍ਰੇਕ, ਇਹ ਫਸਟ ਟਾਈਮ ਨਹੀਂ ਹੋਇਆ, ਕਿਉਂਕਿ ਅਸੀਂ ਇਹ ਚੀਜ਼ ਨਾਲ ਆਲਰੇਡੀ ਪਹਿਲਾਂ ਵੀ ਫੇਸ ਕਰ ਚੁੱਕੇ ਹਾਂ ਅੱਜ ਤੋਂ 4-5 ਸਾਲ ਪਹਿਲਾਂ। ਅਸੀਂ ਉਹਨਾਂ ਨੂੰ ਇਹੀ ਗੱਲ, ਅਸੀਂ ਇਹੀ ਮੰਗ ਰੱਖੀ, ਇੱਕ ਤਾਂ ਇੱਥੇ ਦੀਵਾਰ ਬਣਾਈ ਜਾਵੇ ਸੂਏ ਦੇ ਬੈਕ ਜਿੱਥੇ ਜਿੱਥੋਂ ਬ੍ਰੇਕ ਹੋ ਰਿਹਾ, ਵੀ ਪਰਮਾਨੈਂਟ ਪੀਵੀਸੀ ਦੀ ਜਿਹੜੀ ਵੀ ਦੀਵਾਰ ਬਣਾਈ ਜਾਵੇ ਪ੍ਰੋਪਰ ਪੱਕੀ, ਵੀ ਇਹ ਸਾਨੂੰ ਦੁਬਾਰਾ ਚੀਜ਼ ਫੇਸ ਨਾ ਕਰਨੀ ਪਵੇ। ਇੱਕ ਅਸੀਂ ਉਹਨਾਂ ਨੂੰ ਇਹ ਮੰਗ ਰੱਖੀ ਸੀ, ਕਿਉਂਕਿ ਸਾਡੇ ਗਲੀਆਂ ਦੇ ਵਿੱਚ ਚਾਰ ਗਲੀਆਂ ਨੇ, ਇਹਨਾਂ ਦੇ ਵਿੱਚ ਸੀਵਰੇਜ ਹੈ ਨਹੀਂ ਜੀ। 1 ਤੋਂ 6 ਤੱਕ ਸੀਵਰੇਜ ਸੀਗਾ, 7, 8, 9, 10 ਦੇ ਵਿੱਚ ਹੈ ਨਹੀਂ ਸੀ। ਉਹਦੇ ਕਰਕੇ ਸਾਨੂੰ ਜ਼ਿਆਦਾ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜੀਆਂ 6 ਨੰਬਰ ਤੋਂ ਗਲੀਆਂ ਨੇ, ਉਹਨਾਂ ਵਿੱਚ ਸੀਗਾ ਹੀ ਸੀਵਰੇਜ। ਉਹਨਾਂ ਨੇ ਕੀ ਕੀਤਾ, ਜਦੋਂ ਉਹਨਾਂ ਨੇ ਢੱਕਣ ਵਗੈਰਾ ਖੋਲ੍ਹਤੇ, ਉਹ ਪਾਣੀ ਸਾਰਾ ਚਲਾ ਗਿਆ ਜੀ। ਤੇ ਨਾ ਸੀਵਰੇਜ ਹੈਗਾ, ਨਾ ਆਪਣੇ ਟੂਟੀਆਂ ਸੀਗੀਆਂ ਆਹ ਗਲੀ ਦੇ ਵਿੱਚ ਜੀ। ਤਾਂ ਕਰਕੇ ਸਾਡਾ ਬੜਾ ਨੁਕਸਾਨ ਹੋ ਰਿਹਾ। ਹੁਣ ਵੀ ਤੁਸੀਂ ਜਾ ਕੇ ਦੇਖੋਗੇ, 3-4-4 ਫੁੱਟ ਹਜੇ ਵੀ ਇਸ ਟਾਈਮ ਪਾਣੀ ਹੈਗਾ ਉੱਥੇ। ਤੇ ਉਸ ਤੋਂ ਬਾਅਦ ਨਗਰ ਨਿਗਮ ਨੇ ਖੁਦ ਉਹਨਾਂ ਨੇ ਆਪਦੇ ਜਨਰੇਟਰ ਵਗੈਰਾ ਲਵਾ ਕੇ, ਮਸ਼ੀਨਾਂ ਲਵਾ ਕੇ ਉਹ ਪਾਣੀ ਕੱਢ ਰਹੇ ਆ ਜੀ। ਉਹਨਾਂ ਨੇ ਬਹੁਤ ਸਾਡੀ ਸਹਾਇਤਾ ਕੀਤੀ ਹੈ ਨਗਰ ਨਿਗਮ ਵਾਲਿਆਂ ਨੇ। ਬਾਕੀ ਮੇਅਰ ਸਾਹਿਬ ਨੇ ਵੀ ਜਿੰਨਾ ਕੁ ਹੋਇਆ ਉਹਨਾਂ ਨੇ ਸਾਡੀ ਸਹਾਇਤਾ ਕੀਤੀ ਹੈ ਜੀ। ਬਾਕੀ ਅੱਜ ਜਗਰੂਪ ਗਿੱਲ ਉਹ ਆਇਆ, ਉਹ ਸਾਨੂੰ ਇਹੀ ਵਿਸ਼ਵਾਸ ਦਵਾ ਕੇ ਗਏ ਆ ਵੀ ਅਸੀਂ ਤੁਹਾਡਾ ਹੱਲ ਕਰਾਂਗੇ। ਹੁਣ ਦੇਖੋ ਵੀ ਉਹ ਸਾਨੂੰ ਲਾਰਾ ਲਾ ਕੇ ਗਿਆ ਜਾਂ ਕਿਵੇਂ, ਉਹ ਇੱਕ ਵਾਰੀ ਕਹਿ ਕੇ ਗਿਆ ਸਾਨੂੰ ਜ਼ਰੂਰ ਇਹ ਚੀਜ਼ ਦਾ ਜੀ।
ਇੱਕ ਪਲੇਟ ਹੋਰ, ਇੱਕ ਹੋਰ ਦੇ।
उधर है ना।